ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਸਾਖੀ ਦੇ ਵਿੱਚ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਾਬੇ ਫਰੀਦ ਜੀ ਦੇ ਨਾਲ ਮੇਲ ਮਿਲਾਪ ਕਿਸ ਤਰੀਕੇ ਦੇ ਨਾਲ ਹੋਇਆ ਅਤੇ ਕਿਸ ਕੀ ਕੀ ਬਚਨ ਹੋਏ, ਇਸੇ ਪ੍ਰਕਾਰ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਸੂਰਜ ਗ੍ਰਹਿਣ ਦੇ ਮੇਲੇ ਤੇ ਕਿਉਂ ਗਏ ਸਨ। ਸੋ ਆਓ ਜਾਣਦੇ ਹਾਂ। ਸ਼ੇਖ ਬ੍ਰਹਮ ਨੂੰ ਸਿੱਧੇ ਰਾਹ ਪਾ ਕੇ। ਗੁਰੂ ਜੀ ਦਾ ਵਿਚਾਰ ਤਾਂ ਪੱਛਮ ਦੱਖਣ ਦੇਸ਼ ਦੇ ਵਸਨੀਕਾਂ ਨੂੰ ਤਾਰਨ ਦਾ ਸੀ। ਪਰ ਉੱਥੋਂ ਹੀ ਗੁਰੂ ਜੀ ਨੂੰ ਪਤਾ ਲੱਗਾ ਕਿ ਕੁਰੂਕਸ਼ੇਤਰ ਸੂਰਜ ਗ੍ਰਹਿਣ ਦਾ ਇੱਕ ਇਕੱਠ ਹੈ। ਇਹ ਇਕੱਠ ਕਈਆਂ ਸਾਲਾਂ ਪਿੱਛੋਂ ਹੋਇਆ ਕਰਦਾ ਹੈ। ਗੁਰੂ ਜੀ ਨੇ ਇਸ ਮੇਲੇ ਉੱਤੇ ਜ਼ਰੂਰੀ ਪਹੁੰਚਣਾ ਸਮਝਿਆ। ਕੁਰੂਕਸ਼ੇਤਰ ਜ਼ਿਲ੍ਹਾ ਕਰਨਾਲ ਵਿੱਚ ਦਿੱਲੀ ਤੋਂ ਸੌ ਕੁ ਮੀਲ ਪੱਛਮ ਵਿੱਚ ਦਿੱਲੀ ਅੰਬਾਲਾ ਰੇਲਵੇ ਲਾਈਨ ਉੱਤੇ ਹੈ। ਇਸ ਸ਼ਹਿਰ ਦਾ ਨਾਂ ਥਨੇਸਰ ਹੈ। ਪੁਰਾਣੇ ਤਲਾਅ ਹਨ। ਕੋਹਾਂ ਤੱਕ ਜੰਗਲ ਹੈ। ਇਸ ਸਥਾਨ ਉੱਤੇ ਇਸ ਸਥਾਨ ਉੱਤੇ ਕੌਰਵ ਤੇ ਪਾਂਡਵਾਂ ਦਾ ਯੁੱਧ ਹੋਇਆ ਸੀ, ਜਿਸ ਯੁੱਧ ਨੂੰ ਮਹਾਂਭਾਰਤ ਦੀ ਲੜਾਈ ਆਖਿਆ ਜਾਂਦਾ ਹੈ। ਉਸ ਲੜਾਈ ਦੀ ਯਾਦ ਨੂੰ ਉਸ ਦਿਨ ਮਨਾਇਆ ਜਾਂਦਾ ਹੈ, ਜਿਸ ਦਿਨ ਸੂਰਜ ਗ੍ਰਹਿਣ ਲੱਗੇ। ਸੂਰਜ ਗ੍ਰਹਿਣ ਚੱਕਰ ਨਾਲ ਕਦੀ ਦੋ ਤਿੰਨੀ ਸਾਲੀਂ ਤੇ ਕਦੀ ਪੰਜੀ ਸਾਲੀਂ ਲੱਗਦਾ ਹੈ। ਮੇਲੇ ਉੱਤੇ ਕਈ ਲੱਖ ਲੋਕ ਪਹੁੰਚਦੇ ਹਨ। ਪਾਕਪੱਟਣ ਤੋਂ ਹਿੰਦੂ ਸਾਧੂ ਤੇ ਬ੍ਰਾਹਮਣ ਮੇਲਾ ਦੇਖਣ ਵਾਸਤੇ ਆ ਰਹੇ ਸਨ। ਉਹਨਾਂ ਦੇ ਨਾਲ ਗੁਰੂ ਜੀ ਤੁਰੇ। ਰਾਹ ਵਿੱਚ ਭਾਈ ਕੋਹਾ ਤੇ ਹੋਰ ਜੀਆਂ ਨੂੰ ਤਾਂ ਤਾਰਿਆ, ਕਈਆਂ ਭੁੱਲਿਆਂ ਸਾਧੂਆਂ, ਫ਼ਕੀਰਾਂ ਤੇ ਗ੍ਰਹਿਸਤੀਆਂ ਨੂੰ ਸਿੱਧੇ ਰਾਹ ਪਾ ਕੇ ਜੀਵਨ ਪਾਦਰ ਉੱਤੇ ਖਲੋ ਕੇ ਜੀਵਨ ਵਾਸਤੇ ਕਿਹਾ। ਆਖ਼ਰ ਛੇਵੇਂ ਦਿਨ ਕੁਰੂਕਸ਼ੇਤਰ ਪਹੁੰਚ ਗਏ। ਵੱਡੇ ਤਲਾਬ ਤੇ ਮੰਦਰਾਂ ਦੇ ਪੱਛਮ ਵੱਲ ਉੱਚੀ ਥਾਂ ਉੱਤੇ ਗੁਰੂ ਜੀ ਡੇਰਾ ਲਾ ਬੈਠੇ। ਸੂਰਜ ਗ੍ਰਹਿਣ ਦੇ ਲੱਗਣ ਵਿੱਚ ਅਜੇ ਅਠਤਾਲੀ ਕੁ ਘੰਟੇ ਰਹਿੰਦੇ ਸਨ, ਪਰ ਲੋਕਾਂ ਦੀ ਭੀੜ ਬਹੁਤ ਸੀ। ਇਸਤਰੀ ਮਰਦ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਦਰਿਆ ਦੀਆਂ ਲਹਿਰਾਂ ਵਾਂਗ ਇੱਧਰ ਉੱਧਰ ਤੁਰੇ ਫਿਰਦੇ ਸਨ। ਨਾਟਕ ਮੰਡਲੀਆਂ, ਪੰਘੂੜਿਆਂ ਵਾਲੇ, ਤਮਾਸ਼ਾ ਕਰਨ ਵਾਲੇ ਅਤੇ ਦੁਕਾਨਦਾਰ ਖੂਬ ਚਾਂਦੀ ਰੋਲ ਰਹੇ ਸਨ। ਕਈ ਥਾਈਂ ਸਾਧੂ ਭਜਨ ਮੰਡਲੀਆਂ ਲਾਈ ਬੈਠੇ ਸਨ। ਹਰਿਦੁਆਰ ਦੇ ਸਾਧੂਆਂ ਦੇ ਅਖਾੜਿਆਂ ਦੇ ਮਹੰਤ ਵਿੱਘਿਆਂ ਦੇ ਵਿੱਘੇ ਥਾਂ ਮੱਲ ਕੇ ਛਾਉਣੀਆਂ ਪਾਈ ਬੈਠੇ ਸਨ। ਸੂਰਜ ਦੇਵਤਾ ਨੂੰ ਰਾਹੂ ਤੇ ਕੇਤੂ ਚੰਦਰੇ ਦੈਂਤਾਂ ਨੇ ਘੇਰਨਾ ਸੀ ਤੇ ਲੋਕਾਂ ਨੇ ਭਜਨ, ਪੁੰਨ, ਦਾਨ ਕਰਕੇ ਸੂਰਜ ਨੂੰ ਰਾਹੂ ਕੇਤੂ ਕੋਲੋਂ ਆਜ਼ਾਦ ਕਰਾਉਣਾ ਸੀ। ਭੁੱਲੀ ਦੁਨੀਆਂ ਦੀ ਭੇਡ ਚਾਲ ਦੇਖ ਕੇ ਗੁਰੂ ਜੀ ਨੂੰ ਬਹੁਤ ਤਰਸ ਆਇਆ। ਉਹਨਾਂ ਪਹਿਲਾਂ ਨਿਰੰਕਾਰ ਨੂੰ ਆਖਿਆ ਕਿ ਦਾਤਾ, ਕਿਉਂ ਮਨੁੱਖਤਾ ਨੂੰ ਖ਼ਾਕ ਵਿੱਚ ਰੋਲਦਾ ਹੈਂ, ਕਿਉਂ ਸੁਮੱਤ ਨਹੀਂ ਦਿੰਦਾ? ਮੁੜ ਮਰਦਾਨੇ ਨੂੰ ਆਖਿਆ, ਮਰਦਾਨਿਆ, ਕਰਤਾਰ ਨੂੰ ਚੇਤੇ ਕਰ, ਰਬਾਬ ਵਜਾ, ਉਸ ਦਾਤੇ ਨੂੰ ਚੇਤੇ ਕਰ ਲਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ। ਸਤਿ ਕਰਤਾਰ, ਸਤਿ ਕਰਤਾਰ ਉਚਾਰਨ ਲੱਗੀ ਰਬਾਬ।
ਸਿਆਣੇ ਆਖਦੇ ਨੇ, ਰਾਗ ਇੱਕ ਜਾਦੂ ਹੁੰਦਾ ਹੈ। ਮਨੁੱਖ ਤਾਂ ਇੱਕ ਪਾਸੇ ਰਹੇ, ਪਸ਼ੂ-ਪੰਛੀਆਂ ਨੂੰ ਵੀ ਆਪਣੀ ਵੱਲ ਖਿੱਚ ਲੈਂਦਾ ਹੈ। ਮਰਦਾਨੇ ਨੇ ਰਬਾਬ ਵਜਾਇਆ। ਗੁਰੂ ਜੀ ਨੇ ਲੰਮੀ ਸੁਰ ਰੱਖ ਕੇ ਅਲਾਪ ਸ਼ੁਰੂ ਕੀਤਾ। ਪਲੋ-ਪਲੀ ਵਿੱਚ ਕੀਰਤਨ ਹੋਣਾ ਸ਼ੁਰੂ ਹੋ ਗਿਆ। ਕੀਰਤਨ ਹੁੰਦਾ ਸੁਣ ਕੇ ਲੋਕ ਇਕੱਠੇ ਹੋ ਗਏ। ਕੀਰਤਨ ਦੇ ਰਸ, ਗੁਰੂ ਜੀ ਦੇ ਨੂਰੀ ਚਿਹਰੇ ਦੀ ਖਿੱਚ ਅਤੇ ਦੋਹਾਂ ਗੁਰੂ ਨਾਨਕ ਜੀ ਤੇ ਮਰਦਾਨੇ ਦੇ ਨਿਰਾਲੇ ਭੇਸ ਨੇ ਲੋਕਾਂ ਨੂੰ ਖਿੱਚ ਕੇ ਬੈਠਾ ਲਿਆ। ਚੋਖੇ ਲੋਕ ਜੁੜ ਗਏ। ਗੁਰੂ ਜੀ ਰੱਬੀ ਬਾਣੀ ਰਾਹੀਂ ਆਖ ਰਹੇ ਸਨ: ਬਾਰਹਾ ਮਹਿ ਰਾਵਲ ਖਪਿ ਜਾਵਹਿ, ਚਹੁ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆ ਸਿਰ ਖੁੱਭੇ, ਬਿਨ ਸਬਦੈ ਗਲ ਫਾਸੀ। ਸਬਦ ਰਤੇ ਪੂਰੇ ਬੈਰਾਗੀ, ਔਹਠ ਹਸਤ ਮਹਿ ਭਿਖਿਆ ਜਾਚੀ, ਏਕ ਭਾਇ ਲਿਵ ਲਾਗੀ। ਰਹਾਉ। ਬ੍ਰਾਹਮਣ ਵਾਦ ਪੜੈ ਕਰ ਕਿਰਿਆ, ਕਰਨੀ ਕਰਮ ਕਮਾਏ। ਬਿਨ ਬੂਝੈ ਕਿਛ ਸੂਝੈ ਨਾਹੀ, ਮਨਮੁਖ ਵਿਛੜ ਦੁਖ ਪਾਏ। ਸਬਦ ਮਿਲੈ ਸੇ ਸੂਚਾਚਾਰੀ, ਸਾਚੀ ਦਰਗਹਿ ਮਾਨੇ। ਅਨਦਿਨ ਨਾਮ ਰਤਨ ਲਿਵ ਲਾਗੇ, ਜੁਗਿ ਜੁਗਿ ਸਾਚ ਸਮਾਨੇ। ਸਗਲੇ ਕਰਮ ਧਰਮ ਸਚ ਸੰਜਮ, ਜਪ ਤਪ ਤੀਰਥ ਸਬਦ ਵਸੇ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪਰਾਸ਼ਤ ਕਾਲ ਨਸੇ। ਪ੍ਰਭਾਤੀ ਮਹੱਲਾ ਪਹਿਲਾ। ਭਾਵ ਜਿਹੜੇ ਬਾਰਾਂ ਨਾਮ ਵਾਲੇ ਜੋਗੀ ਹਨ, ਸੰਨਿਆਸੀ ਭੇਖ ਧਾਰਨ ਵਾਲੇ ਅਤੇ ਜੈਨੀ ਜੋ ਸਿਰ ਖੋਂਦੇ ਤੇ ਮੰਦੀ ਦਸ਼ਾ ਵਿੱਚ ਰਹਿੰਦੇ ਹਨ, ਸਾਰਿਆਂ ਦੇ ਗਲ ਜਮਾਂ ਦੀ ਫਾਹੀ ਪਵੇਗੀ, ਕਿਉਂਕਿ ਜਿਸ ਮਾਰਗ ਇਹ ਚੱਲ ਰਹੇ ਨੇ, ਇਹ ਸਵਰਗ ਨੂੰ ਜਾਣ ਦੀ ਥਾਂ ਨਰਕ ਨੂੰ ਜਾਂਦਾ ਹੈ। ਅਸਲ ਜੋਗੀ ਤੇ ਸੰਨਿਆਸੀ ਉਹ ਹਨ ਜੋ ਇੱਕ ਪਰਮਾਤਮਾ ਦੇ ਪੁਜਾਰੀ, ਉਹਦੇ ਪ੍ਰੇਮ ਵਿੱਚ ਰਤੇ, ਉਹਦੀ ਉਪਮਾ ਕਰਦੇ ਰਹਿੰਦੇ ਹਨ। ਬ੍ਰਾਹਮਣ ਬਹੁਤਾ ਪੜ੍ਹਨ ਦੇ ਹੰਕਾਰ ਵਿੱਚ ਦੂਸਰਿਆਂ ਨਾਲ ਲੜਦੇ ਝਗੜਦੇ ਰਹਿੰਦੇ ਨੇ, ਲਾਲਚ ਭਾਰੀ ਕਿਰਿਆ ਕਰਮ ਕਰਦੇ ਤੇ ਦੂਸਰਿਆਂ ਕੋਲੋਂ ਕਰਾਉਂਦੇ ਨੇ, ਗੁਰੂ ਜੀ ਦੇ ਉਪਦੇਸ਼ ਨੂੰ ਸਮਝਦੇ ਨਹੀਂ, ਮਨਮੁਖਤਾ ਦੇ ਕਾਰਨ ਜਨਮ ਮਰਨ ਦੇ ਗੇੜ ਵਿੱਚੋਂ ਸੁਤੰਤਰਤਾ ਹਾਸਲ ਨਹੀਂ ਕਰਦੇ। ਜੋ ਗੁਰੂ ਜੀ ਦੇ ਸ਼ਬਦ ਨਾਲ ਜੁੜਦੇ ਨੇ, ਉਹ ਸੱਚੇ ਰਾਹ ਤੁਰਦੇ ਹਨ। ਉਹ ਵਾਹਿਗੁਰੂ ਨਾਲ ਇੱਕ ਰੂਪ ਹੋ ਕੇ ਜੁਗਾਂ ਤੱਕ ਸੁੱਖ ਭੋਗਦੇ ਹਨ। ਗੁਰੂ ਕੋਲੋਂ ਉਪਦੇਸ਼ ਲੈਣ 'ਤੇ ਸਾਰੇ ਕਰਮ ਧਰਮ, ਜਪ ਤਪ, ਸੰਜਮ ਅਤੇ ਪੁੰਨ ਦਾਨ ਸਫਲ ਹੁੰਦੇ ਤੇ ਜੀਵਨ ਪੱਧਰ ਉੱਤੇ ਚੱਲਦੇ ਹਨ। ਫਿਰ ਜੰਮ ਦਾ ਡਰ ਦੂਰ ਹੋ ਜਾਂਦਾ ਹੈ, ਜੰਮ ਨੇੜੇ ਨਹੀਂ ਆਉਂਦੇ। ਤਨ-ਮਨ ਸਾੜਨ ਦੀ ਥਾਂ ਗੁਰੂ ਕੋਲੋਂ ਉਪਦੇਸ਼ ਲੈ ਕੇ ਸਿਮਰਨ ਕਰਨਾ ਚਾਹੀਦਾ ਹੈ। ਉਸ ਸਮੇਂ ਅੰਧ-ਵਿਸ਼ਵਾਸ ਵਿੱਚ ਦੀਵਾਨੀ ਹੋਈ ਜਨਤਾ ਜੋਗੀਆਂ, ਭੇਖੀਆਂ, ਸਾਧੂਆਂ, ਸੰਨਿਆਸੀਆਂ ਆਦਿ ਉੱਤੇ ਬਹੁਤ ਭਰੋਸਾ ਕਰਦੀ ਤੇ ਉਹਨਾਂ ਨੂੰ ਭਗਵਾਨ ਦਾ ਪ੍ਰਤੱਖ ਰੂਪ ਸਮਝਦੀ ਸੀ। ਜਦੋਂ ਜੋਗੀਆਂ, ਸੰਨਿਆਸੀਆਂ ਤੇ ਜੈਨੀਆਂ ਦੇ ਪਖੰਡ ਝੂਠ ਬਾਰੇ ਸ਼ਬਦ ਉਚਾਰਿਆ ਤਾਂ ਜਨਤਾ ਵਿੱਚ ਹਿੱਲ-ਜੁਲ ਮੱਚ ਗਈ।
ਜਿਨ੍ਹਾਂ ਦੀ ਆਤਮਾ ਜਾਗਦੀ ਸੀ, ਉਹ ਗੁਰੂ ਜੀ ਦੇ ਬਹੁਤ ਨੇੜੇ ਹੋ ਗਏ। ਜਿਨ੍ਹਾਂ ਦੇ ਦਿਲ ਦਿਮਾਗ਼ ਉੱਤੇ ਭਰਮਾਂ ਦਾ ਬਹੁਤਾ ਭਾਰ ਸੀ, ਉਹ ਸੋਚਾਂ ਵਿੱਚ ਡੁੱਬੇ। ਜਿਨ੍ਹਾਂ ਦੀ ਆਤਮਾ ਭਰਮਾਂ, ਪਾਪਾਂ ਤੇ ਪਾਖੰਡਾਂ ਨਾਲ ਸੜ ਕੇ ਸਵਾਹ ਹੋ ਚੁੱਕੀ ਸੀ, ਉਹ ਕ੍ਰੋਧ ਵਿੱਚ ਆ ਗਏ। ਉਹ ਸਿਰ 'ਤੇ ਪੈਰ ਰੱਖ ਕੇ ਉੱਥੋਂ ਨੱਸ ਉੱਠੇ। ਪੰਡਤਾਂ, ਮੁਖੀ ਸਾਧੂਆਂ, ਜੋਗੀਆਂ ਤੇ ਸੰਨਿਆਸੀਆਂ ਕੋਲ ਅੱਪੜ ਕੇ ਉਹਨਾਂ ਨੇ ਦਮ ਲਿਆ ਜਾਂ ਦੁਹਾਈ ਪਾਈ, ਪਤਾ ਕੁਝ ਨਹੀਂ ਲੱਗਦਾ, ਸਾਧੂ ਹੈ ਕਿ ਫ਼ਕੀਰ, ਹਿੰਦੂ ਹੈ ਕਿ ਮੁਸਲਮਾਨ, ਨਾਨਕ ਨਿਰੰਕਾਰੀ ਨਾਂ ਦੱਸੀਦਾ ਹੈ। ਉਹ ਸਾਰੇ ਭੇਖਾਂ ਦੇ ਉਲਟ ਪ੍ਰਚਾਰ ਕਰ ਰਿਹਾ ਹੈ। ਹਨੇਰ ਪੈ ਗਿਆ, ਉਸਦਾ ਮੂੰਹ ਬੰਦ ਕਰਨਾ ਚਾਹੀਦਾ ਹੈ। ਇਹੋ ਜਿਹੀਆਂ ਚੁਗਲੀਆਂ ਸੁਣ ਕੇ ਪੰਡਤ ਤੇ ਸਾਧੂ ਗੁਰੂ ਜੀ ਪਾਸ ਆ ਕੇ ਕਈ ਤਰ੍ਹਾਂ ਦੀ ਚਰਚਾ ਕਰਨ ਲੱਗੇ। ਕਿਸੇ ਨੇ ਗੁਰੂ ਜੀ ਕੋਲੋਂ ਪੁੱਛਿਆ, "ਕਿਹੜੇ ਗੁਰੂ ਦਾ ਚੇਲਾ ਹੈਂ? ਕਿਹੜੇ ਭੇਖ ਨੂੰ ਮੰਨਦਾ ਹੈਂ? ਕਿੰਤੂ ਬੋਧੀ ਹੈਂ?" ਗੁਰੂ ਜੀ ਨੇ ਸਭ ਨੂੰ ਉੱਤਰ ਦਿੱਤਾ, "ਮੈਂ ਅਕਾਲ ਪੁਰਖ ਦਾ ਚੇਲਾ ਹਾਂ। ਉਹਦੇ ਹੁਕਮ ਨਾਲ ਦੁਨੀਆਂ ਵਿੱਚ ਆਇਆ ਹਾਂ। ਅਕਾਲ ਪੁਰਖ ਦੇ ਸਹੀ ਸਰੂਪ ਦਾ ਪ੍ਰਚਾਰ ਕਰ ਰਿਹਾ ਹਾਂ। ਪਖੰਡਾਂ ਦੇ ਗੁੜਾਂ ਨੂੰ ਫ਼ਤਿਹ ਕਰਨਾ ਹੈ। ਮਹਾਂਭਾਰਤ ਦੇ ਯੁੱਧ, ਕੌਰਵਾਂ ਤੇ ਪਾਂਡਵਾਂ ਦੀ ਨੀਤੀ, ਸੂਰਜ ਗ੍ਰਹਿਣ, ਪੰਡਤਾਂ ਦੀ ਦਾਨ ਲੁੱਟ ਅਤੇ ਸਾਧੂਆਂ ਦੇ ਪਖੰਡਾਂ ਬਾਰੇ ਡਟ ਕੇ ਬਹਿਸ ਹੋਈ। ਗੁਰੂ ਜੀ ਨੇ ਸਭ ਨੂੰ ਸਹੀ ਉੱਤਰ ਦੇ ਕੇ ਠੰਢਿਆਂ ਕਰ ਦਿੱਤਾ। ਬਹੁਤੇ ਗੁਰੂ ਜੀ ਦੇ ਸਿੱਖ ਬਣ ਗਏ। ਸਮਾਂ ਆਪਣੀ ਚਾਲੇ ਅੱਗੇ ਲੰਘ ਗਿਆ। ਉਹ ਦਿਹਾੜਾ ਆ ਗਿਆ, ਜਿਸ ਦਿਹਾੜੇ ਸੂਰਜ ਗ੍ਰਹਿਣ ਲੱਗਣਾ ਸੀ। ਸਾਰੇ ਤੀਰਥ ਉੱਤੇ ਕਿਸੇ ਨੇ ਅੱਗ ਨਾ ਬਾਲੀ। ਖਾਣ-ਪੀਣ ਵਾਸਤੇ ਕੋਈ ਵਸਤੂ ਨਾ ਧਰੀ ਕਿ ਗ੍ਰਹਿਣੀ ਜਾਏਗੀ, ਜੇ ਖਾਵਾਂਗੇ ਤਾਂ ਨਰਕਾਂ ਦੇ ਅਧਿਕਾਰੀ ਹੋਣਾ ਪਵੇਗਾ। ਮੰਗਣ ਵਾਲੇ ਲੋਕ ਪਿੱਤਲ ਦੀਆਂ ਗੜਵੀਆਂ ਥਾਲੀਆਂ ਤੇ ਚੀਪੀਆਂ ਹੱਥਾਂ ਵਿੱਚ ਫੜੀ ਨੱਸੇ ਫਿਰਦੇ ਸਨ। "ਦੇਹ ਮਾਈ ਦਾਨ ਕਰ ਭਾਈ ਦਾਨ, ਸਵਰਨ ਦਾਨ, ਚਾਂਦੀ ਦਾਨ ਤੇ ਤਾਂਬਾ ਦਾਨ।" ਇਨ੍ਹਾਂ ਤਿੰਨਾਂ-ਚਾਰਾਂ ਸ਼ਬਦਾਂ ਨਾਲ ਦੁਹਾਈ ਮਚਾਈ ਹੋਈ ਸੀ। ਦਾਨ ਦੇ ਨਾਂ ਉੱਤੇ ਭੋਲੀ ਜਨਤਾ ਨੂੰ ਲੁੱਟੀ ਜਾ ਰਹੇ ਸਨ। ਇਸ਼ਨਾਨ ਹੋ ਰਹੇ ਸੀ। ਕਈ ਭੁੱਲੜ ਸੋਨੇ-ਚਾਂਦੀ ਤੇ ਰੇਸ਼ਮੀ ਕੱਪੜਿਆਂ ਨਾਲ ਆਪਣੀਆਂ ਇਸਤਰੀਆਂ ਨੂੰ ਸ਼ਿੰਗਾਰ ਕੇ ਮੰਦਰ ਵਿੱਚ ਚੜ੍ਹਾ ਰਹੇ ਸਨ। ਮੁੜ ਉਹਨਾਂ ਦਾ ਮੁੱਲ ਪੈਂਦਾ ਸੀ। ਪਤੀ ਕੀਮਤ ਦੇ ਕੇ ਇਸਤਰੀਆਂ ਵਾਪਸ ਲੈਂਦੇ ਸਨ। ਜਿੰਨੀ ਪਹੁੰਚ, ਓਨੀ ਕੀਮਤ। ਇਸ ਮੂਰਖਤਾ ਵੱਲ ਦੇਖ ਕੇ ਤਾਂ ਗੁਰੂ ਜੀ ਬਹੁਤ ਹੀ ਹੈਰਾਨ ਹੋਏ। ਗੁਰੂ ਜੀ ਦੇ ਪ੍ਰਚਾਰ ਕਰਨ ਤੇ ਲੋਕਾਂ ਨੂੰ ਇਕੱਠੇ ਕਰਨ ਦਾ ਢੰਗ ਨਵਾਂ ਸੀ। ਉਹ ਕੋਈ ਨਾ ਕੋਈ ਗੱਲ ਜਾਂ ਕਰਮ ਐਸਾ ਕਰਦੇ, ਜਿਸ ਨਾਲ ਲੋਕ ਆਪਣੇ ਆਪ ਹੀ ਉਹਨਾਂ ਕੋਲ ਆ ਜਾਂਦੇ। ਜਦੋਂ ਲੋਕ ਇਕੱਠੇ ਹੁੰਦੇ ਤਾਂ ਉਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ। ਗੁਰੂ ਜੀ ਨੇ ਭਰਮ ਦੂਰ ਕਰਨ ਵਾਸਤੇ ਹਰਨ ਦਾ ਮਾਸ ਮੰਗਵਾਇਆ। ਅੱਗ ਬਾਲ ਕੇ ਉਸ ਨੂੰ ਉਬਾਲਣਾ ਧਰ ਦਿੱਤਾ। ਅੱਗ ਬਲੀ ਦੇਖ ਕੇ ਹਰਨ ਦਾ ਮਾਸ ਧਰਿਆ ਸੁਣ ਕੇ ਲੋਕਾਂ ਵਿੱਚ ਹਾਹਾਕਾਰ ਮੱਚ ਗਈ। ਦੂਰ-ਦੂਰ ਤੱਕ ਚਰਚਾ ਖਿੱਲਰੀ। ਲੋਕ ਦੇਖਣ ਵਾਸਤੇ ਨੱਠੇ। ਮੇਲੇ ਦੇ ਪ੍ਰਬੰਧਕ, ਪੰਡਤ ਅਤੇ ਸਾਧੂ ਕ੍ਰੋਧ ਨਾਲ ਲਾਲ-ਪੀਲੇ ਹੋ ਕੇ ਦੌੜੇ ਆਏ।
ਅੱਗ ਬੁਝਾ ਦਿਓ, ਮਾਸ ਧਰ ਕੇ ਤੀਰਥ ਨੂੰ ਭ੍ਰਿਸ਼ਟ ਕਿਉਂ ਕੀਤਾ, ਸੂਰਜ ਦੇਵਤਾ ਦੀ ਕਰੋਪੀ ਤਬਾਹ ਕਰ ਦੇਵੇਗੀ। ਇਹ ਗੁਰੂ ਜੀ ਸਾਧੂ ਹੈ ਜਾਂ ਦੈਤ, ਫੜ ਲਵੋ, ਮਾਰ ਦਿਓ, ਹਨੇਰ ਪੈ ਗਿਆ। ਇਹੋ ਜਿਹੀਆਂ ਸੈਂਕੜੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਪੰਡਤਾਂ ਤੇ ਸਾਧੂਆਂ ਅਤੇ ਉਹਨਾਂ ਦੇ ਪਿੱਠੂਆਂ ਦੇ ਕ੍ਰੋਧ ਨੂੰ ਦੇਖ ਕੇ ਮਰਦਾਨਾ ਤਾਂ ਭੈ-ਭੀਤ ਹੋ ਗਿਆ। ਉਸਨੂੰ ਜਾਨ ਦਾ ਫ਼ਿਕਰ ਲੱਗਾ, ਲੋਕ ਮਾਰ ਦੇਣਗੇ। ਉਹਦੇ ਕਮਜ਼ੋਰ ਦਿਲ ਦੀ ਆਵਾਜ਼ ਸੀ, "ਦਾਤਾ, ਅੱਗ ਬੁਝਾ ਦਈਏ, ਇਹ ਕੁਪੱਤ ਵਧ ਜਾਵੇਗਾ, ਹਜ਼ਾਰਾਂ ਲੋਕ ਦੁਸ਼ਮਣ ਹੋ ਜਾਣਗੇ, ਅਸੀਂ ਦੋ ਬੰਦੇ ਹਜ਼ਾਰਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ?" ਨਿਰਭਉ ਤੇ ਨਿਰਵੈਰ ਗੁਰੂ ਜੀ ਸ੍ਰੀ ਅਕਾਲ ਪੁਰਖ ਉੱਤੇ ਭਰੋਸਾ ਰੱਖਦੇ ਸਨ। ਉਹ ਸਮਝਦੇ ਸਨ ਕਿ ਸੱਚ ਦਾ ਪ੍ਰਚਾਰ ਕਰਦਿਆਂ ਅਕਾਲ ਪੁਰਖ ਉਹਨਾਂ ਦੇ ਅੰਗ-ਸੰਗ ਰਹੇਗਾ। ਉਹ ਨਿਰਭੈਤਾ ਨਾਲ ਬੋਲੇ, "ਮਰਦਾਨਿਆ, ਡਰ ਨਾ, ਕਰਤਾਰ ਦੇ ਰੰਗ ਦੇਖ, ਝੂਠ ਦੀ ਸੈਨਾ ਸੱਚਾਈ ਕੋਲੋਂ ਹਾਰਿਆ ਕਰਦੀ ਹੈ।" ਗੁਰੂ ਜੀ ਉੱਤੇ ਹੱਥ ਉਠਾਉਣ ਦਾ ਕਿਸੇ ਨੂੰ ਹੌਸਲਾ ਨਾ ਪਿਆ। ਜਿੰਨੇ ਲੋਕ ਗੁੱਸੇ ਨਾਲ ਡਾਂਗਾਂ ਇੱਟਾਂ ਚੁੱਕੀ ਤੇ ਹੱਥਾਂ ਦੀਆਂ ਮੁੱਕੀਆਂ ਵੱਟੀ ਵਾਹੋ-ਦਾਹੀ ਗੁਰੂ ਜੀ ਨੂੰ ਮਾਰਨ ਆਏ ਸਨ, ਦੀਦਾਰ ਕਰਦੇ ਸਾਰ ਗੁਰੂ ਜੀ ਨੂੰ ਮਾਰਨ ਦਾ ਹੌਸਲਾ ਨਾ ਪਿਆ। ਕਿਸੇ ਅਗੰਮੀ ਸ਼ਕਤੀ ਨੇ ਉਹਨਾਂ ਦੇ ਹੱਥ ਢਿੱਲੇ ਕਰ ਦਿੱਤੇ, ਜ਼ਬਾਨਾਂ ਤਾਲੂ ਨਾਲ ਜੋੜ ਦਿੱਤੀਆਂ ਤਾਂ ਕਿ ਕੋਈ ਮੰਦਾ ਸ਼ਬਦ ਨਾ ਬੋਲਣ। ਮੁਖੀ ਸਾਧੂ ਤੇ ਪੰਡਤ ਗੁਰੂ ਜੀ ਕੋਲ ਆਏ। ਕੋਈ ਚਾਰਾ ਨਾ ਚੱਲਦਾ ਦੇਖ ਗਿਆਨ ਚਰਚਾ ਕਰਨ ਲੱਗੇ। ਗਿਆਨ ਚਰਚਾ ਵਿੱਚ ਭਲਾ ਗੁਰੂ ਜੀ ਨੂੰ ਕੌਣ ਜਿੱਤੇ? ਸਾਧੂ ਤੇ ਪੰਡਤਾਂ ਦੇ ਸਾਰੇ ਸੁਆਲ ਸੁਣ ਕੇ ਗੁਰੂ ਜੀ ਨੇ ਬਾਣੀ ਰਾਹੀਂ ਉੱਤਰ ਦਿੱਤਾ ਕਿ ਭੁੱਲਿਓ ਮਨੁੱਖੋ, ਜਿਸ ਅੱਗ ਤੇ ਮਾਸ ਨੂੰ ਬੁਰਾ ਗਿਣਦੇ ਜੇ, ਇਹ ਤਾਂ ਸਦੀਵ ਕਾਲ ਤੋਂ ਮਨੁੱਖ ਦਾ ਸਾਥੀ ਤੁਰੇ ਆਉਂਦੇ ਹਨ। ਗੁਰੂ ਜੀ ਨੇ ਬਾਣੀ ਉਚਾਰੀ, ਪਹਿਲਾ ਮਾਸੋਂ ਨਿੰਮਿਆ, ਮਾਸੇ ਅੰਦਰ ਵਾਸ। ਜਿਉ ਪਾਏ ਮਾਸ ਮੁਹਿ ਮਿਲਿਆ, ਹੱਡ ਚਮ ਤਨ ਮਾਸ। ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਿਰਾਸ। ਮੁਹ ਮਾਸੇ ਕਾ ਜੀਭ ਮਾਸੇ ਕੀ, ਮਾਸੇ ਅੰਦਰ ਸਾਸ। ਵੱਡਾ ਹੋਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੋ ਸਾਕ। ਸਤਿਗੁਰ ਮਿਲੀਐ ਹੁਕਮ ਬੁਝੀਐ, ਤਾ ਕੋ ਆਵੈ ਰਾਸ। ਆਪ ਛੂਟੈ ਨਹਿ ਛੂਟੀਐ, ਨਾਨਕ ਬਚਨ ਬਿਨਾਸ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੈ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਮਾਸ ਛੋਡ ਬੈਸ ਨਕ ਪਕੜੈ, ਰਾਤੀ ਮਾਣਸ ਖਾਣੇ। ਫੜ ਕਰ ਲੋਖਾਂ ਨੋ ਦਿਖਲਾਵਹਿ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਕਿਉ ਕਿਆ ਕਹੀਐ, ਕਹੈ ਨਾ ਕਹੀਐ ਬੂਝੈ। ਅੰਧਾ ਸੋਇ ਜੇ ਅੰਧ ਕਮਾਵੈ, ਤਿਸ ਹਿਰਦੈ ਸਿਲੋਚਨ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ, ਮੱਛੀ ਮਾਸ ਨ ਖਾਹੀ। ਇਸਤਰੀ ਪੁਰਖੈ ਜਾ ਨਿਸ ਮੈਲਾ, ਓਥੈ ਪੰਧ ਕਮਾਹੀ। ਮਾਸੋਂ ਨਿੰਮੈ ਮਾਸੋਂ ਜੰਮੈ, ਹਮ ਮਾਸੇ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਚਤਰ ਕਹਾਵੈ ਪਾਂਡੇ।
ਮਾਸ ਪੁਰਾਣੀ ਮਾਸ ਕਤੇਬੀ ਚਹੁ ਜੁਗ ਮਾਸ ਕਮਾਣਾ। ਜੱਜ ਕਾਜ ਵਿਆਹ ਸੁਹਾਵੈ ਓਥੈ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੋਂ ਪਾਤਸਾਹ ਸੁਲਤਾਨਾ। ਜੇ ਓਇ ਦੀਸੈ ਨਰਕ ਜਾਂਦੈ ਤਾ ਉਨਕਾ ਦਾਨ ਨ ਲੈਣਾ। ਦੇਂਦਾ ਨਰਕ ਸੁਰਗ ਲੈ ਦੇ ਦੇਖੋ ਇਹ ਧਿੰਗਾਣਾ। ਆਪ ਨ ਬੂਝੈ ਲੋਕ ਬੁਝਾਏ ਪਾਡੈ ਖਰਾ ਸਿਆਣਾ। ਭਾਂਡੇ ਤੂੰ ਜਾਣੈ ਹੀ ਨਾਹੀ ਕਿਥੋਂ ਮਾਸ ਉਪੰਨਾ। ਤੋਇਹੁ ਅੰਨ ਕਮਾਦ ਕਪਾਹ ਤੋਇਹੁ ਤ੍ਰਿਭਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਹੱਛਾ ਤੋਇ ਬਹੁਤ ਬਿਕਾਰਾ। ਏਤੇ ਰਸ ਛੋਡਿ ਹੋਵੈ ਸੰਨਿਆਸੀ ਨਾਨਕ ਕਹੈ ਬੀਚਾਰਾ। ਗੁਰੂ ਜੀ ਨੇ ਆਖਿਆ, ਓ ਪੰਡਤੋ ਤੇ ਸੰਤੋ! ਮਾਸ ਨੂੰ ਮਾੜਾ ਸਮਝਦੇ ਜੇ, ਪਰ ਕੀ ਕਦੀ ਸੋਚਿਆ ਜੇ ਕਿ ਇਹ ਜੀਵ ਨੂੰ ਮਨੁੱਖ ਰੂਪ ਵਿੱਚ ਦੇਖਦੇ ਤੇ ਮੰਨਦੇ ਜੇ ਬਾਪ ਤੇ ਮਾਂ ਦੇ ਬੀਰਜ ਤੋਂ ਹੋਂਦ ਵਿੱਚ ਆਇਆ ਅਤੇ ਮਾਸ ਦੇ ਪੇਟ ਵਿੱਚ ਪੂਰੇ ਨੌਂ ਮਹੀਨੇ ਪਲਦਾ ਰਿਹਾ। ਜਿਸ ਵੇਲੇ ਭਗਵਾਨ ਨੇ ਮਾਸ ਵਿੱਚ ਰਹਿੰਦਿਆਂ ਹੋਇਆਂ ਜੀਵ ਨੂੰ ਜਾਨ ਦਿੱਤੀ, ਤਦੋਂ ਮਾਸ ਦੀ ਜ਼ੁਬਾਨ ਲਾਈ। ਜਦੋਂ ਜਨਮ ਪਾ ਕੇ ਬਾਹਰ ਆਇਆ ਤਾਂ ਮਾਤਾ ਦਾ ਮੰਮਾ ਚੁੰਘਣ ਲੱਗਾ, ਜੋ ਮਾਸ ਸੀ। ਜਦੋਂ ਜੁਆਨ ਹੋ ਕੇ ਵਿਆਹਿਆ ਗਿਆ ਤਾਂ ਅਗਲੇ ਘਰੋਂ ਮਾਸ ਇਸਤਰੀ ਲੈ ਆਇਆ। ਉਸ ਇਸਤਰੀ ਮਾਸ ਤੋਂ ਧੀਆਂ ਪੁੱਤਰ ਹੋਏ, ਉਹ ਵੀ ਮਾਸ ਹੀ ਸਨ। ਗੁਰੂ ਜੀ ਆਖਦੇ ਨੇ, ਭਾਈ, ਮਾਸ ਦਾ ਭਰਮ ਹੈ। ਇਹੋ ਜਿਹੇ ਭਰਮ ਕਰਨ ਨਾਲ ਜੀਵ ਮੁਕਤੀ ਹਾਸਲ ਨਹੀਂ ਕਰ ਸਕਦਾ। ਉਹ ਤਾਂ ਹੀ ਮੁਕਤ ਹੋ ਸਕਦਾ ਹੈ ਜੇ ਸੱਚਾ ਗੁਰੂ ਉਸ ਨੂੰ ਮਿਲੇ। ਉਸ ਗੁਰੂ ਦੀ ਆਗਿਆ ਮੰਨਦਾ ਹੋਇਆ ਜੀਵ ਪਰਮਾਤਮਾ ਦੀ ਭਗਤੀ ਕਰੇ। ਆਪਣੀ ਬੁੱਧ ਨਾਲ ਚੌਰਾਸੀ ਦੇ ਗੇੜ ਵਿੱਚੋਂ ਛੁਟਕਾਰਾ ਨਹੀਂ ਪਾ ਸਕਦਾ। ਹਉਮੈ ਭਰੀਆਂ ਗੱਲਾਂ ਕਰੀ ਜਾਣੀਆਂ ਦੁੱਖ ਦਾ ਕਾਰਨ ਹੁੰਦੀਆਂ ਹਨ। ਉਹ ਲੋਕ ਮੂਰਖ ਹਨ ਜੋ ਮਾਸ-ਮਾਸ ਦਾ ਰੌਲਾ ਪਾਉਂਦੇ ਹਨ। ਉਹ ਅਕਾਲ ਪੁਰਖ ਵੱਲ ਧਿਆਨ ਨਹੀਂ ਕਰਦੇ। ਤਾਂ ਸੋਚੋ ਕਿਹੜਾ ਮਾਸ ਤੇ ਕਿਹੜਾ ਸਾਗ ਹੈ, ਕਿਹੜੇ ਵਿੱਚ ਕਿੰਨਾ ਪਾਪ ਹੈ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਗੈਂਡਾ, ਹਰਣ ਮਾਰ ਕੇ ਹੋਮ ਤੇ ਯੱਗ ਕੀਤੇ ਜਾਂਦੇ ਹਨ। ਦੇਵਤਿਆਂ ਕਾ ਇਹ ਆਮ ਰਿਵਾਜ ਸੀ। ਜੋ ਲੋਕ ਉੱਚੀ ਕੁੱਲ ਵਾਲੇ ਅਖਵਾਉਂਦੇ ਹੋਏ ਮਾਸ ਨੂੰ ਦੇਖ ਕੇ ਤਾਂ ਸਾਹ ਘੁੱਟਦੇ, ਬੁੱਲ੍ਹ ਮਰੋੜਦੇ ਤੇ ਅੱਖਾਂ ਮੀਟ ਲੈਂਦੇ ਹਨ, ਪਰ ਉਹ ਹੀ ਰਾਤ ਨੂੰ ਕਈ ਤਰ੍ਹਾਂ ਦੀਆਂ ਚੋਰੀਆਂ, ਠੱਗੀਆਂ ਕਰਕੇ ਮਨੁੱਖਾਂ ਨੂੰ ਖਾ ਜਾਂਦੇ ਨੇ। ਜੋ ਉਹ ਸਵੇਰੇ ਬਹਾਨੇ ਕਰਦੇ ਨੇ, ਉਹ ਸਭ ਲੋਕ ਦਿਖਾਵਾ ਹਨ। ਉਹਨਾਂ ਨੂੰ ਸੱਚੇ ਗਿਆਨ ਦਾ ਪਤਾ ਨਹੀਂ। ਅੰਨ੍ਹੇ ਲੋਕਾਂ ਦਾ ਕੀ ਆਖੀਏ, ਉਹਨਾਂ ਨੂੰ ਆਖਣ ਤੋਂ ਵੀ ਕੁਝ ਸਮਝ ਨਹੀਂ ਪੈਂਦੀ। ਅੰਨ੍ਹਾ ਉਹ ਹੈ ਜੋ ਮਾੜੇ ਕਰਮ ਕਰਦਾ ਹੈ। ਉਹ ਉਹਦੀ ਆਤਮਾ ਕੋਲ ਬੁੱਧੀ ਦੀਆਂ ਅੱਖਾਂ ਨਹੀਂ। ਉਹ ਨਹੀਂ ਜਾਣਦਾ, ਮਾਂ-ਬਾਪ ਦੇ ਬਿਰਜ ਤੋਂ ਬਣਿਆ, ਰਾਤ ਨੂੰ ਇਸਤਰੀ ਨਾਲ ਭੋਗ ਕਰਕੇ ਮਾੜਾ ਕਰਮ ਕੀਤਾ, ਮਾਸ ਵਿੱਚ ਹੋਂਦ ਹੋਈ, ਮਾਸ ਵਿੱਚ ਹੀ ਪਲੇ ਤੇ ਜੰਮੇ। ਮੈਂ ਸੱਚ ਆਖਦਾ ਹਾਂ ਕਿ ਮਨੁੱਖ ਮਾਸ ਦਾ ਭਾਂਡਾ ਹੈ। ਰੌਲਾ ਤਾਂ ਪਾਉਂਦੇ ਜੇ ਕਿ ਤੁਸੀਂ ਗਿਆਨੀ ਜੇ, ਪਰ ਜਾਣਦੇ ਕੁਝ ਨਹੀਂ। ਬਾਹਰ ਦਾ ਮਾਸ ਹੋਰ ਜੀਆਂ ਦਾ ਤਾਂ ਮਾੜਾ ਹੈ, ਪਰ ਘਰ ਦਾ ਚੰਗਾ। ਜਿੰਨੇ ਪੰਛੀ, ਪਸ਼ੂ ਤੇ ਕੀੜੇ-ਮਕੌੜੇ ਹਨ, ਸਭ ਮਾਸ ਦੇ ਨੇ। ਤੁਸੀਂ ਲੋਕ ਮਾੜਾ ਖਾਣਾ ਖਾ ਲੈਂਦੇ ਜੇ, ਪਰ ਚੰਗਾ ਖਾਣਾ ਮਾਸ ਨਹੀਂ ਖਾਂਦੇ। ਇਹ ਦਾ ਸਾਫ਼ ਇਹ ਦਾ ਸਾਫ਼ ਭਾਵ ਇਹ ਹੈ ਕਿ ਤੁਹਾਡਾ ਗੁਰੂ ਅੰਨ੍ਹਾ ਸੀ। ਪੁਰਾਣਾਂ, ਹਿੰਦੂ ਗ੍ਰੰਥਾਂ ਵਿੱਚ ਵੀ ਲਿਖਿਆ ਹੈ ਕਿ ਮਾਸ ਖਾਣਾ ਚੰਗਾ ਹੈ। ਯਵਨੀ ਗ੍ਰੰਥ ਵੀ ਮੰਨਦੇ ਨੇ। ਜਦੋਂ ਪੂਜਾ ਜਾਂ ਮੰਗਣੀ ਵਿਆਹ ਹੁੰਦਾ ਹੈ, ਤਦੋਂ ਵੀ ਮਾਸ ਖਾਂਦੇ ਜੇ। ਇਸਤਰੀ, ਮਰਦ, ਚੱਕਰਵਰਤੀ ਰਾਜੇ ਸਭ ਮਾਸ ਤੋਂ ਹੀ ਜਨਮੇ ਹਨ। ਸਾਰੇ ਰਾਜੇ ਮਾਸ ਖਾਂਦੇ ਹਨ, ਫਿਰ ਉਹਨਾਂ ਕੋਲੋਂ ਦਾਨ ਲੈਂਦੇ ਹੋ। ਜਦੋਂ ਤੁਹਾਨੂੰ ਗਿਆਨ ਹੈ ਕਿ ਮਾਸ ਖਾਣ ਵਾਲਾ ਨਰਕਾਂ ਨੂੰ ਜਾਵੇਗਾ, ਤਾਂ ਫਿਰ ਉਸ ਕੋਲੋਂ ਦਾਨ ਲੈ ਕੇ ਤੁਸੀਂ ਨਰਕਾਂ ਦੇ ਭਾਗੀ ਕਿਉਂ ਬਣਦੇ ਜੇ? ਕੀ ਇਹ ਧੋਖਾ ਨਹੀਂ ਜੋ ਦਾਨ ਕਰਨ ਵਾਲਾ ਤਾਂ ਨਰਕ ਨੂੰ ਜਾਵੇ ਤੇ ਦਾਨ ਲੈਣ ਵਾਲਾ ਸਵਰਗ ਨੂੰ ਜਾਵੇ? ਆਪ ਤਾਂ ਤੂੰ ਇਸ ਭੇਤ ਨੂੰ ਸਮਝਦਾ ਨਹੀਂ, ਲੋਕਾਂ ਨੂੰ ਖ਼ਾਕ ਦੱਸੇਂਗਾ? ਫਿਰ ਵੀ ਸਿਆਣੇ ਹੋਣ ਦੀਆਂ ਡੀਂਗਾਂ ਮਾਰਦਾ ਹੈਂ। ਉਹ ਮੂਰਖ ਪੰਡਤ ਇਹ ਨਹੀਂ ਜਾਣਦਾ, ਮਾਸ ਕਿੱਥੋਂ ਬਣਿਆ ਹੈ? ਪਾਣੀ ਨਾਲ ਕਮਾਦ, ਅੰਨ, ਕਣਕ, ਜੌਂ, ਛੋਲੇ ਆਦਿਕ ਪਲਦੇ ਹਨ। ਪਾਣੀ ਆਖਦਾ ਹੈ, ਮੈਂ ਚੰਗਾ ਹਾਂ, ਪਰ ਸੋਚੀਏ ਤਾਂ ਪਾਣੀ ਵਿੱਚ ਹੀ ਕਈ ਤਰ੍ਹਾਂ ਦੇ ਜੀਵ ਹਨ ਜੋ ਮਾਸ ਦੇ ਲੋਥੜੇ ਹਨ। ਭਾਈ, ਜੇ ਮਾਸ ਦਾ ਮਹਾਨਾ ਕਰੇ ਤਾਂ ਸਾਰੇ ਜਗਤ ਦੇ ਰਸ ਛੱਡਣੇ ਪੈਂਦੇ ਨੇ, ਕਿਉਂਕਿ ਉਹਨਾਂ ਦਾ ਸੰਬੰਧ ਮਾਸ ਨਾਲ ਹੈ। ਜਿਹੜਾ ਰਸ ਛੱਡਦਾ ਹੈ, ਉਹ ਸੱਚਾ ਸੰਨਿਆਸੀ ਹੈ। ਸੋ ਅਕਲ ਤੋਂ ਕੰਮ ਲਵੋ, ਮਾਸ ਦਾ ਰੌਲਾ ਨਾ ਪਾਵੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰਿਆਂ ਨੂੰ ਗਿਆਨ ਹੋ ਗਿਆ। ਸਰਬ ਕਲਾ ਸੰਪੂਰਨ ਗੁਰੂ ਜੀ ਨੇ ਸਾਰਿਆਂ ਦੇ ਹਿਰਦੇ ਉੱਤੇ ਫ਼ਤਿਹ ਦੀ ਮੋਹਰ ਲਾ ਦਿੱਤੀ। ਸਾਰਿਆਂ ਦੇ ਸਿਰ ਨੀਵੇਂ ਹੋ ਗਏ। ਗੁਰੂ ਜੀ ਨੂੰ ਮਾਰਨ ਵਾਸਤੇ ਜੋ ਕਿਸੇ ਦੇ ਹੱਥ ਵਿੱਚ ਲੱਕੜ, ਪੱਥਰ ਜਾਂ ਢੀਮ ਸੀ, ਉਹ ਹੱਥੋਂ ਛੁੱਟ ਕੇ ਧਰਤੀ ਉੱਤੇ ਡਿੱਗ ਪਈ। ਦੋਵੇਂ ਹੱਥ ਆਪ ਮੁਹਾਰੇ ਜੁੜ ਗਏ, ਪ੍ਰਣਾਮ ਕੀਤਾ, ਖਿਮਾ ਮੰਗੀ। ਕਈਆਂ ਨੇ ਅੱਗੇ ਹੋ ਕੇ ਚਰਨਾਂ ਉੱਤੇ ਸਿਰ ਰੱਖੇ ਤੇ ਜ਼ਬਾਨੋਂ ਆਖਿਆ, "ਦਾਤਿਆ! ਅਸੀਂ ਮੂਰਖ ਜੀਵ ਹਾਂ, ਮਿਹਰ ਕਰਕੇ ਅਸਾਂ ਨੂੰ ਗਿਆਨ ਬਖ਼ਸ਼, ਭਵਸਾਗਰ ਤੋਂ ਤਰਨ ਦੇ ਸਾਧਨ ਦੱਸ।" ਗੁਰੂ ਜੀ ਨੇ ਕਈਆਂ ਨੂੰ ਸਤਿ ਕਰਤਾਰ ਦਾ ਸਿਮਰਨ ਕਰਨਾ ਦੱਸਿਆ। ਗੁਰੂ ਜੀ ਨੂੰ ਪ੍ਰਚਾਰ ਫਿਰ ਪ੍ਰਚਾਰ ਵਿੱਚ ਸਫਲਤਾ ਹਾਸਲ ਹੋਈ। ਜਿਸ ਪਵਿੱਤਰ ਅਸਥਾਨ ਉੱਤੇ ਗੁਰੂ ਜੀ ਨੇ ਬਿਰਾਜ ਕੇ ਪੰਡਤਾਂ ਤੇ ਸਾਧੂਆਂ ਨੂੰ ਉਪਦੇਸ਼ ਦਿੱਤਾ, ਉੱਥੇ ਗੁਰਦੁਆਰਾ ਬਣਿਆ ਹੋਇਆ ਹੈ। ਸੂਰਜ ਗ੍ਰਹਿਣ ਦੇ ਮੇਲੇ 'ਤੇ ਕਦੀ-ਕਦਾਈਂ ਗੁਰੂ ਦੇ ਸਿੱਖ ਚਲੇ ਜਾਂਦੇ ਤੇ ਉਪਦੇਸ਼ ਕਰਨ ਦਾ ਯਤਨ ਕਰਦੇ ਹਨ। ਥਾਨੇਸਰ ਦੀ ਖੁਸ਼ਕ ਤੇ ਪ੍ਰੀਤ-ਹੀਣ ਧਰਤੀ ਵਿੱਚੋਂ ਅਜੇ ਵੀ ਮਰਦਾਨੇ ਦੀ ਰਬਾਬ ਤੇ ਗੁਰੂ ਨਾਨਕ ਜੀ ਦੇ ਬਚਨ ਸੁਣਾਈ ਦਿੰਦੇ ਹਨ।
ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਮੇਲੇ ਦੇ ਵਿੱਚ ਸਾਰੇ ਲੋਕਾਂ ਨੂੰ ਤਾਰਿਆ। ਇਸੇ ਤਰ੍ਹਾਂ ਹੀ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਪੂਰਬ ਦੇ ਹਿੰਦੂ ਤੀਰਥਾਂ ਦੀ ਯਾਤਰਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੱਦਾਂ ਕੀਤੀ ਸੀ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।